ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਜਿਹੜਾ ਵਾ ਅਠਾਰਾਂ ਤੇ ਉੱਨੀ ਤੋਂ ਡੀਸੀ ਦਫ਼ਤਰਾਂ 'ਚ ਆਪਣੇ ਮੋਰਚੇ ਸ਼ੁਰੂ ਕਰ ਰਿਹਾ ਹੈਗਾ ਵਾ। ਇੱਕ ਤਾਂ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ, ਉਹਦਾ ਖਰੜਾ ਜਿਹੜਾ ਉਹਨੂੰ ਰੱਦ ਕੀਤਾ ਜਾਵੇ। ਜ਼ਬਰਦਸਤੀ ਜਿਹੜੇ ਪ੍ਰੀਪੇਡ ਮੀਟਰ ਆ, ਜਿਹੜੇ ਇਹ ਮੀਟਰ ਆ ਆਨਲਾਈਨ ਚੱਲ ਰਹੇ ਆ ਹੁਣ, ਔਰ ਇਹਨਾਂ ਦੀ ਬਿਲਿੰਗ ਆਮ ਬਿੱਲ ਨਾਲੋਂ ਦੋ ਚਾਰ ਗੁਣਾ ਕਿਤੇ ਜ਼ਿਆਦਾ ਵੱਧ ਹੈਗੀ ਆ, ਤੋ ਇਸ ਕਰਕੇ ਇਹ ਪ੍ਰੀਪੇਡ ਮੀਟਰ ਜ਼ਬਰਦਸਤੀ ਲਾਉਣੇ ਬੰਦ ਕੀਤੇ ਜਾਣ। ਸ਼ੰਭੂ ਤੇ ਖਨੌਰੀ ਦੇ ਵਿੱਚ ਜਿਹੜਾ ਭਾਜਪਾ ਨਾਲ ਰਲ ਕੇ ਭਗਵੰਤ ਮਾਨ ਸਰਕਾਰ ਨੇ ਜ਼ੁਲਮ ਢਾਇਆ ਸੀ, ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਔਰ ਜਿੰਨਾ ਵੀ ਨੁਕਸਾਨ ਕੀਤਾ, ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਜਿਹੜੇ ਉਹਦੇ ਜ਼ਖਮੀ ਆ ਔਰ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸ਼ਹੀਦ ਪਰਿਵਾਰ, ਦਿੱਲੀ ਅੰਦੋਲਨ ਇੱਕ ਹੋਵੇ, ਦੋ ਹੋਵੇ, ਚਾਹੇ ਪੰਜਾਬ ਦੇ ਅੰਦੋਲਨ ਹੋਣ, ਉਹਨਾਂ ਨੂੰ ਮੁਆਵਜ਼ਾ ਤੇ ਨੌਕਰੀਆਂ, ਔਰ ਜਿੰਨੇ ਕੇਸ ਕਿਸਾਨਾਂ ਮਜ਼ਦੂਰਾਂ ਦੇ ਆਗੂਆਂ ਦੇ ਪਾਏ ਆ, ਸਧਾਰਨ ਬੰਦਿਆਂ ਦੇ ਪਾਏ, ਸਾਰੇ ਵਾਪਸ ਲੈਣੇ ਚਾਹੀਦੇ ਆ। ਪਰਾਲੀ ਨਾਲ ਜਿਹੜੀਆਂ ਵੀ ਰੈੱਡ ਐਂਟਰੀਆਂ, ਜਿਹੜੇ ਉਹਨਾਂ ਦੇ ਕੇਸ ਪਾਏ ਹੋਏ ਆ, ਜੁਰਮਾਨੇ ਪਾਏ ਹੋਏ ਆ, ਉਹ ਵਾਪਸ ਹੋਣੇ ਚਾਹੀਦੇ ਆ। ਔਰ ਹੜ੍ਹਾਂ ਦਾ ਮੁਆਵਜ਼ਾ, ਔਰ ਜੋ ਖਬਰਾਂ ਮਿਲ ਰਹੀਆਂ ਨੇ ਵੱਡੇ ਪੱਧਰ ਤੇ ਰਿਸ਼ਵਤਖੋਰੀ ਹੜ੍ਹਾਂ ਵਾਲੇ ਮਸਲੇ ਤੇ ਮਾਲ ਮਹਿਕਮੇ ਦੇ ਅੰਦਰ ਹੈਗੀ ਆ, ਉਹਨੂੰ ਦੂਰ ਕਰਕੇ ਹੜ੍ਹਾਂ ਦਾ ਮੁਆਵਜ਼ਾ ਜਿਹੜਾ ਵਾ ਆਮ ਕਿਸਾਨਾਂ ਨੂੰ ਫਸਲਾਂ ਦਾ ਦਿੱਤਾ ਜਾਣਾ ਚਾਹੀਦਾ। ਪਸ਼ੂਆਂ ਦਾ, ਘਰਾਂ ਦਾ, ਹੜੀਆਂ ਜ਼ਮੀਨਾਂ ਦਾ ਤਾਂ ਹਜੇ ਤੱਕ ਨਾਂ ਥੇ ਨਹੀਂ ਹੈ ਵੀ ਉਹਨਾਂ ਦਾ ਕੁਝ ਦੇਣਾ ਹੈ ਸਰਕਾਰ ਨੇ ਕਿ ਨਹੀਂ ਦੇਣਾ ਹੈ। ਔਰ ਇਹਦੇ ਲਈ ਜਿਹੜਾ ਆਉਣ ਵਾਲੇ ਸਮੇਂ 'ਚ ਮੋਰਚਾ ਲੱਗ ਰਿਹਾ, ਜਿਹੜੀਆਂ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਉਹਦਾ ਵੀ ਮੁਆਵਜ਼ਾ ਦਿੱਤੇ ਬਗੈਰ ਜ਼ਬਰਦਸਤੀ ਜ਼ਮੀਨਾਂ ਅਕਵਾਇਰ ਨਾ ਕੀਤੀਆਂ ਜਾਣ। ਔਰ ਇਹਦੇ ਨਾਲ ਦੀ ਨਾਲ ਜਿਹੜੀ ਦੇਸ਼ ਦੀ ਪਾਰਲੀਮੈਂਟ ਹੈ, ਕੇਂਦਰ ਲਗਾਤਾਰ ਬਹੁਤ ਸਾਰੇ ਖੇਤਰਾਂ ਨੂੰ ਨਿੱਜੀ ਕਾਰਪੋਰੇਟ ਦੇ ਹਵਾਲੇ ਕਰ ਰਿਹਾ। ਕੱਲ੍ਹ ਪਰਮਾਣੂ ਊਰਜਾ ਉਤਪਾਦ ਖੇਤਰ, ਉਹਦੇ ਵਿੱਚ ਬਿੱਲ ਲਿਆਂਦਾ ਗਿਆ, ਸੋਧ ਬਿੱਲ ਵੀਹ ਸੌ ਪੱਚੀ, ਉਹ 'ਚ ਕਾਰਪੋਰੇਟ ਦਾ ਦਾਖਲਾ ਹੋ ਗਿਆ। ਇਹ ਸਾਡੀ ਰੱਖਿਆ ਨਾਲ ਜੁੜਿਆ ਹੋਇਆ ਮੁੱਦਾ ਵਾ। ਹੁਣ ਰੱਖਿਆ ਨਾਲ ਜੁੜਿਆ ਹੋਇਆ ਪਰਮਾਣੂ ਖੇਤਰ ਦੀ ਬਿਜਲੀ ਪੈਦਾਵਾਰ 'ਚ ਵੀ ਕਾਰਪੋਰੇਟ ਹੁਣ ਆ ਗਏ ਆ। ਇਹ ਕੱਲ੍ਹ ਨੂੰ ਇਸੇ ਤਰੀਕੇ ਨਾਲ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ ਜਾਣਾ। ਤੁਸੀਂ ਕਿਹਾ ਬੀਮਾ ਖੇਤਰ ਕਾਰਪੋਰੇਟ ਨੂੰ ਸੌ ਪਰਸੈਂਟ ਪਹਿਲੋਂ ਦੇ ਦਿੱਤਾ ਹੈਗਾ। ਔਰ ਇੱਕ ਜਿਹੜੀ ਲੰਮੇ ਸਮੇਂ ਤੋਂ ਕਿਸਾਨ ਮਜ਼ਦੂਰ ਮੰਗ ਕਰਦੇ ਆ ਰਹੇ ਸੀ ਵੀ ਮਜ਼ਦੂਰਾਂ ਦੀ ਨਰੇਗਾ ਜਿਹੜੀ ਆ ਜਾਂ ਮਨਰੇਗਾ, ਉਹ ਦੋ ਸੌ ਦਿਨ ਕੀਤੀ ਜਾਵੇ, ਸੱਤ ਸੌ ਦਿਹਾੜੀ, ਉਹਦੇ ਵਿੱਚ ਉਹਦੀ ਉਹਦੀ ਜਿਹੜੀ ਗਿਣਤੀ ਆ ਸੌ ਤੋਂ ਸਵਾ ਸੌ ਕਰਨ ਦਾ ਕੇਂਦਰ ਨੇ ਫੈਸਲਾ ਕਰ ਲਿਆ। ਔਰ ਜਿਵੇਂ ਹੁਣ ਕੇਂਦਰ ਨੂੰ ਲੱਗਦਾ ਵੀ ਹਰ ਚੀਜ਼ ਦਾ ਨਾਂ ਬਦਲ ਕੇ ਉਹ ਵਧੀਆ ਹੋ ਜਾਊਗਾ, ਨਾ ਬਦਲਿਆ ਕੁਛ ਨਹੀਂ ਹੋਣਾ। ਇਹਦੇ ਵਿੱਚ ਜਿਹੜੀਆਂ ਮਜ਼ਦੂਰਾਂ ਦੇ ਪੱਖ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ ਨੂੰ ਨਾ ਵਿੱਚ ਕੱਢ ਦਿਓ। ਤਾਂ ਮੈਂ ਪੰਜਾਬ ਦੀ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਸ਼ਹਿਰੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਵੀ ਬਿਜਲੀ ਸਾਰਿਆਂ ਨਾਲ ਜੁੜੀ ਹੋਈ ਹੈ, ਇਸ ਕਰਕੇ ਵੱਧ ਤੋਂ ਵੱਧ ਮੋਰਚਿਆਂ ਵਿੱਚ ਸਾਡਾ ਸਹਿਯੋਗ ਦਿਓ। ਅਸੀਂ ਫਿਰ ਕਹਿ ਦੇਣਾ ਚਾਹੁੰਦੇ ਹਾਂ, ਮੀਡੀਆ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਕਹਿਣਗੇ ਵੀ ਤੁਹਾਡੇ ਰੋਲ ਰੇਲ ਰੋਕੋ ਨਾਲ ਲੋਕਾਂ ਨੂੰ ਤਕਲੀਫ ਹੋਣੀ ਆ, ਅਸੀਂ ਚਾਹੁੰਦੇ ਹੀ ਨਹੀਂ ਰੇਲਾਂ ਡੱਕਣੀਆਂ। ਸਰਕਾਰ ਮਸਲਿਆਂ ਦਾ ਸਮੇਂ ਤੋਂ ਪਹਿਲਾਂ ਹੱਲ ਕਰ ਦੇਵੇ। ਇੱਕ ਡੇਢ ਮਹੀਨਾ ਹੋ ਚੱਲਿਆ ਮੋਰਚੇ ਨੂੰ ਐਲਾਨ ਕੀਤਿਆਂ, ਜੇ ਸਰਕਾਰ ਕਿਸੇ ਪੱਖੇ ਧਿਆਨ ਨਹੀਂ ਦਿੰਦੀ ਹੈਗੀ ਤੇ ਫਿਰ ਮਰਦਾ ਕੀ ਨਹੀਂ ਕਰਦਾ। ਧੰਨਵਾਦ।